ਲੋਕ ਸਭਾ ਇਲੈਕਸ਼ਨ ਵਿੱਚ ਮੁੱਦਾ ਬਣੀ ਤੁੰਗਟਾਪ ਡਰੇਨ ਦਾ ਹੁਣ 120 ਕਰੋੜ ਰੁਪਏ ਨਾਲ ਕਾਇਆਕਲਪ ਕੀਤਾ ਜਾਵੇਗਾ। ਹੁਣ ਇਸ ਡਰੇਨ ਨੂੰ ਗੰਦੇ ਨਾਲੇ ਦੀ ਥਾਂ ਸੈਰਗਾਹ ਵਜੋਂ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਡਰੇਨ ਦੀ ਸਫਾਈ ਕਰਨ ਦੀ ਸ਼ੁਰੂਆਤ ਕਰਵਾਈ। ਇਹ ਡਰੇਨ ਸ਼ਹਿਰ ਵਾਸੀਆਂ ਲਈ ਸਿਰਦਰਦੀ ਬਣੀ ਹੋਈ ਹੈ। ਇਸ ਮੌਕੇ ਕੈਬਨਿਟ ਮੰਤਰੀ ਢਾਲੀਵਾਲ ਨੇ ਦੱਸਿਆ ਕਿ ਡਰੇਨ ਗੰਭੀਰ ਬਿਮਾਰੀਆਂ ਪੈਦਾ ਕਰਨ ਦਾ ਕਾਰਨ ਬਣ ਰਹੀ ਹੈ। ਜਿਸ ਨੂੰ 120 ਕਰੋੜ ਰੁਪਏ ਦੀ ਲਾਗਤ ਨਾਲ ਕਵਰ ਕਰਕੇ ਇਸ ਨੂੰ ਖੁੱਲੇ ਰਸਤੇ ਦੇ ਸਰਗਾ ਵਜੋਂ ਵਿਕਸਿਤ ਕੀਤਾ ਜਾਵੇਗਾ ਹੁਣ ਦੱਸਿਆ ਕਿ ਪਹਿਲਾਂ ਇਸ ਗੰਦੇ ਨਾਲੇ ਦੀ ਸਫਾਈ ਕੀਤੀ ਜਾਵੇਗੀ ਤੇ ਸੁਪਰੰਤ ਇਸ ਨਾਲੇ ਨੂੰ ਕਵਰ ਕਰਕੇ ਸਰਕਲ ਸਾਈਕਲ ਟਰੈਕ ਅਤੇ ਗ੍ਰੀਨ ਬੈਲਟ ਵੀ ਉਸਾਰੀ ਕੀਤੀ ਜਾਵੇਗੀ ਉਹਨਾਂ ਨੇ ਕਿਹਾ ਕਿ ਇਸ ਡਰੇਨ ਵਿਚਾਰੇ ਗੰਦੇ ਪਾਣੀ ਨੂੰ ਸਾਫ਼ ਕਰਕੇ ਖੇਤੀ ਲਈ ਵਰਤੋਂ ਵਿੱਚ ਲਿਆਉਣ ਉੱਤੇ ਵੀ ਵਿਚਾਰ ਕੀਤਾ ਜਾ ਰਿਹਾ ਹੈ ਇੱਧਰ ਦੀ ਊਂਗਟਾ ਡਰੇਨ ਹੈ ਇਹ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਦੇ ਕੱਢ ਕੇ ਫਾਇਦੇ ਸੀਗੇ ਉਹ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਵਾਅਦਾ ਕੀਤਾ ਸੀ ਬੇਸ਼ੱਕ ਇਲੈਕਸ਼ਨ ਆਪਾਂ ਨਹੀਂ ਜਿੱਤ ਸਕੇ ਪਰ ਆਪਾਂ ਨੂੰ 214000 ਸ਼ਹਿਰੀਆਂ ਨੇ ਵੋਟ ਪਾਈ ਆ ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਡਰੇਨ ਜਿਹੜੀ ਹੈ ਠੀਕ ਕਰਾ ਕੇ ਦਵਾਗੇ ਜੇ ਡਰੇਨ ਠੀਕ ਨਹੀਂ ਹੁੰਦੀ ਤੇ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਕਿਡਣੀਆ ਦਾ ਕੈਂਸਰ ਦਾ ਬਹੁਤ ਜ਼ਿਆਦੇ ਰੋਗ ਫੈਦੇ ਹੀ ਮੈਨੂੰ ਮੈਡੀਕਲ ਕਾਲਜ ਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਕੋਈ ਹੱਲ ਕੋਈ ਸੋ ਅਜੇ 4 ਤਰੀਕ ਨੂੰ ਰਿਜ਼ਲਟ ਆਇਆ ਸੀਗਾ ਤਾਂ ਅੱਜ ਤੁਸੀਂ ਦੇਖ ਲਓ ਕਿੰਨੇ ਦਿਨ ਹੋਏ ਅਸੀਂ ਵਾਦਾ ਕੀਤਾ ਸੀ ਕਿ ਅਸੀਂ ਡਰੇਨ ਠੀਕ ਕਰਾਵਾਂਗੇ ਇਹ ਮੇਰਾ ਪਹਿਲਾ ਪ੍ਰੋਜੈਕਟ ਹੈ ਮੈਂ ਇਸ ਡਰੇਨ ਨੂੰ ਤੋੜ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ ਇਹਦਾ ਤਾਂ ਅਸੀਂ ਪ੍ਰੋਜੈਕਟ ਮੇਰੇ ਨਾਲ ਕ੍ਰਿਸ਼ਨ ਨੇ ਸਰਦਾਰ ਹਰਪ੍ਰੀਤ ਸਿੰਘ ਆਈਐਸ ਅਫਸਰ ਨੇ ਸਾਡੀ ਪਾਰਟੀ ਦੇ ਆਗੂ ਨੇ ਨੌਜਵਾਨ ਆਗੂ ਸਾਡੇ ਗਰੋਵਲ ਸਾਹਿਬ ਪੁਲਿਸ ਜੀ ਕੋਲ ਸਭ ਸਾਰੇ ਆਏ ਅਸੀਂ ਉਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰਦਿਆਂ ਇਨੂੰ ਸਹੀ ਟੰਗਦਲ ਕਰਦੀ ਪਰ ਇਹਨੂੰ ਪਹਿਲਾਂ ਸਫਾਈ ਬਹੁਤ ਜ਼ਰੂਰੀ ਕਿਉਂਕਿ ਅੰਗੇ ਬਾਅਦ ਚ ਦੇ ਦੇਣਾ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਜਾਂਦਾ ਸੋ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਔਰ ਇਹਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਫਿਰ ਇਹਨੂੰ ਜਿਹੜਾ ਹੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਰੀਨ ਐਂਡ ਕਲੀਨ ਜਿਹੜੀ ਮਹਿੰਨਾ ਉਹ ਅਸੀਂ ਸ਼ੁਰੂ ਕਰਾਂਗੇ ਕਿ ਸ਼ਹਿਰ ਨੂੰ ਮੱਲਾ ਜਿਹੜਾ ਸਾਫ਼ ਸੁਥਰਾ ਰੱਖਣਾ ਅਗਲੇ ਦਿਨ ਤੁਹਾਨੂੰ ਦੱਸੂਗਾ ਕਿ ਸ਼ਾਇਦ ਵਿੱਚ ਰੁੱਖ ਵੀ ਲਾਵਾਂਗੇ ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ ਸ਼ਹਿਰ ਦੇ ਵਿੱਚ ਜਿਹੜਾ ਪ੍ਰਦੂਸ਼ਨ ਹੈ ਉਹਨੂੰ ਠੀਕ ਕਰਾਂਗੇ ਇਹ ਸਾਡਾ ਪ੍ਰੋਜੈਕਟ ਹੈ ਸਭ ਤੋਂ ਵੱਡਾ ਸੋ ਨਏ ਜਿਹੜੇ ਵਾਦੇ ਲੋਕਾਂ ਦਾ ਕੀਤੇ ਸੀ ਇਲੈਕਸ਼ਨ ਦੇ ਵਿੱਚ ਕਿਉਂਕਿ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚੱਲ ਜਾਗੇ ਜਾਂ ਜਾਦੇ ਚੜ ਜਾਗੇ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ ਇੱਥੇ ਹੀ ਕੰਮ ਕਰਨਾ ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਨਗਰ ਨਿਗਮੀਆਂ ਨੂੰ ਸਭ ਨੂੰ ਮੈਂ ਉਹਦੇ ਪਹਿਲਾਂ ਇਹਨੂੰ ਐ ਪਾਸੋਂ ਸਾਫ਼ ਕਰਾਂਗੇ ਸਾਡੀ ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ ਇਹ ਦਾ 2-4 ਦਿਨਾਂ ਚ ਐਫ ਪਾਸਲ ਤੋੜੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫੇਰ ਕੀ ਕਰਾਂਗੇ ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋਏ ਇਹ ਉਹੀ ਨਾਲਾ ਤੋੜ ਇੱਥੋਂ ਸਟਾਰਟ ਹੁੰਦਾ ਤਾਂ ਇੱਥੋਂ ਸ਼ੁਰੂ ਕੀਤਾ ਇਹ ਐਮਪੀ ਸਾਹਿਬ ਦੇ ਘਰ ਦੇ ਲਾਗੂ ਦੀ ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੂ ਦੀ ਜਾਂਦਾ ਇਹ ਟੋਟਲ ਨਾਲਾ ਸਾਰਾ ਆਪਾਂ ਬਣਾਵਾਂਗੇ ਵਧੀਆ ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ ਅੱਜ ਸ਼ੁਰੂ ਕਰਤਾ ਕਿਉਂਕਿ ਲੋਕੋ ਨੇ ਕਹਿੰਦੇ ਇੱਜਾ ਕਿ ਤੁਸੀਂ ਤੋਂ ਹੀ ਕਰ ਦਿਓ ਜੀ ਜੇ ਐਮਪੀ ਨੇ ਨਹੀਂ ਕੀਤਾ ਮੈਂ ਕਿਹਾ ਇਹੀ ਕਰਦੇ ਆਂਗੇ ਇੱਕ ਵਧਾਓ ਨੂੰ ਸੋ ਜੇ ਤਾਰ ਦਾ ਸਵਾਲ ਨਹੀਂ ਕਿਉਂਕਿ ਮੈਂ ਤਾਂ ਸਮਝਦਾ ਕਿ ਲੋਕਾਂ ਨੇ ਜਿੰਦੀਆਂ ਵੋਟਾਂ ਪਾਈਆਂ 215000 ਵੋਟ ਪਈ 14000 ਉਹ ਬਹੁਤ ਵੱਡੀ ਵੋਟ ਹੈ ਸ਼ਾਇਦ ਕਿੰਨੇ ਲੋਕਾਂ ਨੇ ਆਪਾਂ ਵੋਟਾਂ ਪਾਈਆਂ ਸੋ ਲੋਕਾਂ ਦੀ ਮੰਗ ਨੂੰ ਮੁੱਖ ਰੱਖ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਿਕਾਸ ਕਾਰਜ ਜਿਹੜਾ ਸਭ ਤੋਂ ਜੂਰੀ ਪ੍ਰੋਜੈਕਟ ਜਿਹੜਾ ਉਹਨੂੰ ਮਦਦ ਸ਼ੁਰੂ ਕੀ ਲੋਕ ਸਭਾ ਇਲੈਕਸ਼ਨ ਵਿੱਚ ਮੁੱਦਾ ਬਣੀ ਟੰਗਟਾਪ ਡਰੇਨ ਦਾ ਹੁਣ 120 ਕਰੋੜ ਰੁਪਏ ਨਾਲ ਕਾਇਆਕਲਪ ਕੀਤਾ ਜਾਵੇਗਾ ਹੁਣ ਇਸ ਡਰੇਨ ਨੂੰ ਗੰਦੇ ਨਾਲੇ ਦੀ ਥਾਂ ਸੈਰਗਾਹ ਵਜੋਂ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਡਰੇਨ ਦੀ ਸਫਾਈ ਕਰਨ ਦੀ ਸ਼ੁਰੂਆਤ ਕਰਵਾਈ ਇਹ ਡਰੇਨ ਸ਼ਹਿਰ ਵਾਸੀਆਂ ਲਈ ਸਿਰਦਰਦ ਦੀ ਬਣੀ ਹੋਈ ਹੈ ਇਸ ਮੌਕੇ ਕੈਬਨਿਟ ਮੰਤਰੀ ਢਾਲੀਵਾਲ ਨੇ ਦੱਸਿਆ ਕਿ ਡਰੇਨ ਗੰਭੀਰ ਬਿਮਾਰੀਆਂ ਪੈਦਾ ਕਰਨ ਦਾ ਕਾਰਨ ਬਣ ਰਹੀ ਹੈ ਜਿਸ ਨੂੰ 120 ਕਰੋੜ ਰੁਪਏ ਦੀ ਲਾਗਤ ਨਾਲ ਕਵਰ ਕਰਕੇ ਇਸ ਨੂੰ ਖੁੱਲੇ ਰਸਤੇ ਦੇ ਸੈਰਗਾਹ ਵਜੋਂ ਵਿਕਸਿਤ ਕੀਤਾ ਜਾਵੇਗਾ ਉਹ ਦੱਸਿਆ ਕਿ ਪਹਿਲਾਂ ਇਸ ਗੰਦੇ ਨਾਲੇ ਦੀ ਸਫਾਈ ਕੀਤੀ ਜਾਵੇਗੀ ਤੇ ਸੁਪਰੰਤ ਇਸ ਨਾਲੇ ਨੂੰ ਕਵਰ ਕਰਕੇ ਸੜਕ ਸਾਈਕਲ ਟਰੈਕ ਅਤੇ ਗ੍ਰੀਨ ਬੈਲਟ ਦੀ ਉਸਾਰੀ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਸ ਡਰੇਨ ਵਿਚਾਰੇ ਗੰਦੇ ਪਾਣੀ ਨੂੰ ਸਾਫ਼ ਕਰਕੇ ਖੇਤੀ ਲਈ ਵਰਤੋਂ ਵਿੱਚ ਲਿਆਉਣ ਉੱਤੇ ਵੀ ਵਿਚਾਰ ਕੀਤਾ ਜਾ ਰਿਹਾ ਹੈ। ਇੱਧਰ ਦੀ ਕੂੰਗਟਾ ਡਰੇਨ ਹੈ। ਇਹ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਦੇ ਕੱਢ ਕੇ ਫਾਇਦੇ ਸੀਗੇ। ਉਹ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਵਾਅਦਾ ਕੀਤਾ ਸੀ ਬੇਸ਼ੱਕ ਇਲੈਕਸ਼ਨ ਆਪਾਂ ਨਹੀਂ ਜਿੱਤ ਸਕੇ ਪਰ ਆਪਾਂ ਨੂੰ 214000 ਸ਼ਹਿਰੀਆਂ ਨੇ ਵੋਟ ਪਾਈ ਆ ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਡਰੇਨ ਜਿਹੜੀ ਹੈ ਠੀਕ ਕਰਾ ਕੇ ਦਵਾਗੇ ਜੇ ਡਰੇਨ ਠੀਕ ਨਹੀਂ ਹੁੰਦੀ ਤੇ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਕਿਡਣੀਆ ਦਾ ਕੈਂਸਰ ਦਾ ਬਹੁਤ ਜ਼ਿਆਦੇ ਰੋਗ ਫੈਦੇ ਹੀ ਮੈਨੂੰ ਮੈਡੀਕਲ ਕਾਲਜ ਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਕੋਈ ਹੱਲ ਕੋਈ ਸੋ ਅਜੇ 4 ਤਰੀਕ ਨੂੰ ਰਿਜ਼ਲਟ ਆਇਆ ਸੀਗਾ ਤਾਂ ਅੱਜ ਤੁਸੀਂ ਦੇਖ ਲਓ ਕਿੰਨੇ ਦਿਨ ਹੋਏ ਅਸੀਂ ਵਾਦਾ ਕੀਤਾ ਸੀ ਕਿ ਅਸੀਂ ਡਰੇਨ ਠੀਕ ਕਰਾਵਾਂਗੇ ਇਹ ਮੇਰਾ ਪਹਿਲਾ ਪ੍ਰੋਜੈਕਟ ਹੈ ਮੈਂ ਇਸ ਡਰੇਨ ਨੂੰ ਤੋੜ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ ਇਹਦਾ ਤਾਂ ਅਸੀਂ ਪ੍ਰੋਜੈਕਟ ਮੇਰੇ ਨਾਲ ਕ੍ਰਿਸ਼ਨ ਨੇ ਸਰਦਾਰ ਹਰਪ੍ਰੀਤ ਸਿੰਘ ਆਈਐਸ ਅਫਸਰ ਨੇ ਸਾਡੀ ਪਾਰਟੀ ਦੇ ਆਗੂ ਨੇ ਨੌਜਵਾਨ ਆਗੂ ਸਾਡੇ ਗਰੋਵਲ ਸਾਹਿਬ ਬਨੀਸ਼ ਜੀ ਕੋਲ ਸਭ ਸਰ ਆਏ ਅਸੀਂ ਉਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰਦਿਆਂ ਇਨੂੰ ਸਹੀ ਟੰਗਦਲ ਕਰਦੀ ਪਰ ਇਹਨੂੰ ਪਹਿਲਾਂ ਸਫਾਈ ਬਹੁਤ ਜ਼ਰੂਰੀ ਕਿਉਂਕਿ ਅੱਗੇ ਬਾਅਦ ਚ ਦੇ ਦੇਣਾ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਜਾਂਦਾ ਸੋ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਔਰ ਇਹਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਫਿਰ ਇਹਨੂੰ ਜਿਹੜਾ ਹੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਰੀਨ ਐਂਡ ਕਲੀਨ ਜਿਹੜੀ ਮਹਿੰਨਾ ਉਹ ਅਸੀਂ ਸ਼ੁਰੂ ਕਰਾਂਗੇ ਕਿ ਸ਼ਹਿਰ ਨੂੰ ਮੱਲਾ ਜਿਹੜਾ ਸਾਫ਼ ਸੁਥਰਾ ਰੱਖਣਾ ਅਗਲੇ ਦਿਨ ਤੁਹਾਨੂੰ ਦੱਸੂਗਾ ਕਿ ਸ਼ਾਇਦ ਵਿੱਚ ਰੁੱਖ ਵੀ ਲਾਵਾਂਗੇ ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ ਸ਼ਹਿਰ ਦੇ ਵਿੱਚ ਜਿਹੜਾ ਪ੍ਰਦੂਸ਼ਨ ਹੈ ਉਹਨੂੰ ਠੀਕ ਕਰਾਂਗੇ ਸਾਡਾ ਪ੍ਰੋਜੈਕਟ ਸਭ ਤੋਂ ਵੱਡਾ ਸੋ ਨਏ ਜਿਹੜੇ ਵਾਦੇ ਲੋਕਾਂ ਦਾ ਕੀਤੇ ਸੀ ਇਲੈਕਸ਼ਨ ਦੇ ਵਿੱਚ ਕਿਉਂਕਿ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚੱਲ ਜਾਗੇ ਜਾਂ ਜਾਦੇ ਚੜ ਜਾਗੇ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ ਇੱਥੇ ਹੀ ਕੰਮ ਕਰਨਾ ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਨਗਰ ਨਿਗਮੀਆਂ ਨੂੰ ਸਭ ਨੂੰ ਮੈਂ ਉਹਦੇ ਪਹਿਲਾਂ ਇਹਨੂੰ ਐ ਪਾਸੋਂ ਸਾਫ਼ ਕਰਾਂਗੇ ਸਾਡੀ ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ ਇਹ ਦਾ 2-4 ਦਿਨਾਂ ਚ ਐਫ ਪਾਸਲ ਤੋੜੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫੇਰ ਕੀ ਕਰਾਂਗੇ ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋਏ ਇਹ ਉਹੀ ਨਾਲਾ ਤੋੜ ਇੱਥੋਂ ਸਟਾਰਟ ਹੁੰਦਾ ਤਾਂ ਇੱਥੋਂ ਸ਼ੁਰੂ ਕੀਤਾ ਇਹ ਐਮਪੀ ਸਾਹਿਬ ਦੇ ਘਰ ਦੇ ਲਾਗੂ ਦੀ ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੂ ਦੀ ਜਾਂਦਾ ਇਹ ਟੋਟਲ ਨਾਲਾ ਸਾਰਾ ਆਪਾਂ ਬੜਾਵਾਂਗੇ ਵਧੀਆ ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ ਅੱਜ ਸ਼ੁਰੂ ਕਰਤਾ ਕਿਉਂਕਿ ਲੋਕੋ ਤੋਂ ਕਹਿੰਦੇ ਆ ਕਿ ਤੁਸੀਂ ਤੁਸੀਂ ਕਰ ਦਿਓ ਜੀ ਜੇ ਐਮਪੀ ਨੇ ਨਹੀਂ ਕੀਤਾ ਮੈਂ ਕਿਹਾ ਇਹੀ ਕਰਦੇ ਆਂਗੇ ਇੱਕ ਵਧਾਓ ਨੂੰ ਸੋ ਜੇ ਤੁਹਾਡਾ ਸਵਾਲ ਨਹੀਂ ਕਿਉਂਕਿ ਮੈਂ ਤਾਂ ਸਮਝਦਾ ਕਿ ਲੋਕਾਂ ਨੇ ਜਿੰਨੀਆਂ ਵੋਟਾਂ ਪਾਈਆਂ 215000 ਵੋਟ ਪਈ 14000 ਉਹ ਬਹੁਤ ਵੱਡੀ ਵੋਟ ਹੈ ਸ਼ਾਇਦ ਕਿੰਨੇ ਲੋਕਾਂ ਨੇ ਆਪਾਂ ਵੋਟਾਂ ਪਾਈਆਂ ਸੋ ਲੋਕਾਂ ਦੀ ਮੰਗ ਨੂੰ ਮੁੱਖ ਰੱਖ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਿਕਾਸ ਕਾਰਜ ਜਿਹੜਾ ਸਭ ਤੋਂ ਜੂਰੀ ਪ੍ਰੋਜੈਕਟ ਜਿਹੜਾ ਉਹਨੂੰ ਮਦਦ ਸ਼ੁਰੂ ਕੀਤੀ